ਬਬਲੂ, ਪਿੱਛੇ ਆ ਜੀ ਥੋੜਾ ਜਿਹਾ ਇਦਾਂ ਹੀ। ਇੱਧਰ ਦੇਖਿਓ ਜੀ, ਘੁੰਮ ਜਿਓ।
ਆਜੋ।
ਹਾਂਜੀ ਹਾਂਜੀ, ਕਰੋ ਤੁਸੀਂ।
ਸਰਕੀ ਵਿਧਾਨ ਸਭਾ 'ਚ ਵੀ ਅਸੀਂ ਆਵਾਜ਼ ਉਠਾਈ ਸੀ ਐਮਐਲਏ ਸਾਹਿਬ ਦੇ ਥਰੂ, ਉਹ ਉਹ- ਉਹਦਾ ਵੀ ਕੋਈ ਅਸਰ।
ਠੀਕ ਹੈ।
ਲੀਗਲ ਬਣਾ ਰਹੇ ਨੇ। ਉਹਦੇ ਨਾਲ ਅੰਮ੍ਰਿਤ ਆਨੰਦ ਪਾਰਕ ਆ, ਉਹਦੇ ਸਾਹਮਣੇ ਆਈਟੀਆਈ ਕਾਲਜ ਆ, ਜਿੱਥੇ ਬੱਚੇ ਆਪਣੇ ਸਕੂਲ ਆ, ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ, ਉਹਦੇ ਅਗਲੇ ਪਾਸੇ ਬਾਬਾ ਈਸ਼ਰ ਸਿੰਘ ਸਕੂਲ, ਨਾਲ ਅ, ਗੁਰਦੁਆਰਾ ਸਾਹਿਬ ਆ ਤੇ ਨਾਲ ਡੀ ਬਲਾਕ ਤੇ ਈ ਬਲਾਕ ਦੇ ਰੈਜ਼ੀਡੈਂਟਸ ਆ। ਔਰ ਇਹ ਜਿਹੜਾ ਏਰੀਆ, ਇਸ ਏਰੀਆ ਦੇ ਵਿੱਚ ਉਹਨਾਂ ਨੂੰ ਮਿਲੇ, ਪਰੰਤੂ ਸਾਡੀ ਮੰਗ ਦੇ ਉੱਤੇ ਕੋਈ ਅਸਰ ਨਹੀਂ ਹੋਇਆ। ਉਸ ਤੋਂ ਬਾਅਦ ਅਸ- ਔਰ ਪੱਤਰ ਵੀ ਦਿੰਦੇ ਰਹੇ ਔਰ ਮਿਲਦੇ ਵੀ ਰਹੇ ਔਰ ਇਹਦੇ ਬਾਰੇ ਸਾਡੀਆਂ ਮੁਲਾਕਾ- ਮੁਲਾਕਾਤਾਂ ਜਿਹੜੀਆਂ ਉਹ ਅਖਬਾਰਾਂ ਵਿੱਚ ਵੀ। ਮੈਂ ਜਗਜੀਤ ਸਿੰਘ ਸੁੱਚੂ, ਪ੍ਰਧਾਨ, ਰਣਜੀਤ Avenue Joint Forum of Welfare Association, ਜਿਹਦੇ ਵਿੱਚ A, B, C, D, E ਸਾਰੇ ਬਲਾਕ, ਸੈਕਟਰ ਤਿੰਨ, ਸੈਕਟਰ ਚਾਰ, ਇਹ ਸਾਰੇ ਬ- ਬਲਾਕ ਜਿਹੜੇ ਆ ਇਹਦੇ ਵਿੱਚ ਆਉਂਦੇ ਆ। ਔਰ ਮੈਂ ਅੱਜ ਤੁਹਾਨੂੰ ਦੱਸਣਾ ਚਾਹੁੰਦਾ ਕਿ ਇੱਕ ਡੰਪ ਜਿਹੜਾ ਦੋ ਹਜ਼ਾਰ ਇੱਕੀ ਤੋਂ ਸ਼ੁਰੂ ਹੋਇਆ ਸੀ, ਉਹ ਬਿਲਕੁਲ ਅੰਮ੍ਰਿਤ ਆਨੰਦ ਪਾਰਕ ਦੇ ਨਾਲ ਈ ਬਲਾਕ ਦੀ ਵਿਸਿਨਿਟੀ ਦੇ ਵਿੱਚ ਔਰ ਜਿਹਦੇ ਨਾਲ ਹੀ ਆਈਟੀਆਈ ਕਾਲਜ ਤੇ ਅਹ, ਜਿਹੜੀਆਂ ਵਿਦਿਅਕ ਸੰਸਥਾਵਾਂ ਤੇ ਧਾਰਮਿਕ ਸੰਸਥਾਵਾਂ ਉਹਦੇ ਨਾਲ ਹੀ ਨੇ। ਔਰ ਇਸ ਨੂੰ ਉਠਾਉਣ ਵਾਸਤੇ ਅਸੀਂ ਵੱਖ-ਵੱਖ ਸਮਿਆਂ ਤੇ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਤੇ ਇੰਪਰੂਵਮੈਂਟ ਟਰਸਟ ਨੂੰ ਮਿਲਦੇ ਰਹੇ, ਰੋਸ ਮੁਜ਼ਾਹਰੇ ਕੀਤੇ, ਪਰੰਤੂ ਇਹਦਾ ਕੋਈ ਹੱਲ ਨਹੀਂ ਹੋਇਆ। ਉਸ ਤੋਂ ਬਾਅਦ ਇਹਦੀ ਵਿਧਾਨ ਸਭਾ ਦੇ ਵਿੱਚ ਵੀ ਰ- ਉਸ ਸਮੇਂ ਦੇ ਐਮਐਲਏ ਨਾਰਥ ਨੇ।
ਇਹ ਮੁੱਦਾ ਉਠਾਇਆ, ਪਰੰਤੂ ਉਹਨਾਂ ਦੇ ਮੁੱਦਾ ਉਠਾਉਣ ਦੇ ਬਾਵਜੂਦ ਵੀ ਇਹਦੇ ਉੱਤੇ ਕੋਈ ਅਸਰ ਨਹੀਂ ਹੋਇਆ। ਅਖੀਰ ਤੇ ਅਖੀਰ ਤੇ ਅਸੀਂ ਰਣਜੀਤ Avenue Joint Forum of Welfare Association ਦੇ ਵਿੱਚ ਇਹ ਫੈਸਲਾ ਕੀਤਾ ਕਿ ਇਹ ਜਿਹੜਾ ਕੇਸ ਹੈ, ਆਪਾਂ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਵਿੱਚ ਲੈ ਕੇ ਜਾਇਆ ਜਾਵੇ ਔਰ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਕੇਸ ਦੇ ਵਿੱਚ ਪਟੀਸ਼ਨ ਪਟੀਸ਼ਨਰ ਬਣਾਉਣ ਵਾਸਤੇ ਸਾਡੇ ਨਾਲ ਬੈਠੇ ਨੇ ਸ਼ਰਨਜੀਤ ਸਿੰਘ ਪੱਡਾ, ਇਹ ਐਡਵੋਕੇਟ ਨੇ ਔਰ ਇਹਨਾਂ ਨੂੰ ਅਧਿਕਾਰਤ ਕੀਤਾ ਗਿਆ। ਸੋ ਛੇ ਨੌ ਪੱਚੀ ਦੀ ਮੀਟਿੰਗ ਤੋਂ ਬਾਅਦ ਅਸੀਂ ਇੱਕ ਪਟੀਸ਼ਨ ਜਿਹੜਾ ਸਮੀਰ ਸੋਢੀ, ਐਡਵੋਕੇਟ ਸਮੀਰ ਸੋਢੀ ਨੇ ਦਿੱਲੀ ਦੇ ਵਿੱਚ, ਉਹਨਾਂ ਦੇ ਥਰੂ ਆਪਾਂ ਇੱਕ ਪਟੀਸ਼ਨ ਤਿਆਰ ਕੀਤੀ, ਜਿਹੜੀ ਕਿ ਅਸੀਂ ਬਾਈ ਦਸ ਪੱਚੀ ਨੂੰ ਜਿਹੜੀ ਆ ਉਹ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦਿੱਲੀ ਦੇ ਵਿੱਚ ਫਾਈਲ ਕਰ ਦਿੱਤੀ ਗਈ ਔਰ ਉਹਦੀ ਜਿਹੜੀ ਆ ਸੱਤ ਗਿਆਰਾਂ ਪੱਚੀ ਨੂੰ ਉਹਦੀ ਹੀਅਰਿੰਗ ਹੋਈ, ਜਿਹਦੇ ਵਿੱਚ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਇਹਦਾ ਬੜਾ ਸਖਤ ਨੋਟਿਸ ਲਿਆ ਔਰ ਉਹਨਾਂ ਨੇ ਜਿਹੜੀ ਮਿਊਨਿਸਪਲ ਕਾਰਪੋਰੇਸ਼ਨ ਆ, ਉਹਨਾਂ ਨੂੰ ਕਿਹਾ ਕਿ ਇਮੀਡੀਏਟਲੀ ਇਹ ਇਲੀਗਲ ਡੰਪਿੰਗ ਸਟਾਪ ਕੀਤੀ ਜਾਵੇ ਤੇ ਇਹਨੂੰ ਇੱਥੋਂ ਰਿਮੂਵ ਕੀਤਾ ਜਾਵੇ। ਨਾਲ ਹੀ ਉਹਨਾਂ ਨੇ ਪੋਲਿਊਸ਼ਨ ਕੰਟਰੋਲ ਬੋਰਡ ਨੂੰ ਇਹ ਹਦਾਇਤਾਂ ਦਿੱਤੀਆਂ ਕਿ ਉਹ ਗਰਾਊਂਡ ਲੈਵਲ ਤੇ ਜਾ ਕੇ ਪਤਾ ਕਰਨ ਕਿ ਇਹਦੇ ਵਿੱਚ ਕਸੂਰ ਕਿਹਦਾ ਔਰ ਉਹਨਾਂ ਦੇ ਵਿਰੁੱਧ ਵੀ ਉਹਨਾਂ ਦੇ ਵਿਰੁੱਧ ਵੀ ਐਕਸ਼ਨ ਲਿਆ ਜਾਵੇ। ਸੋ ਇਹ ਜਿਹੜਾ ਡੰਪ ਆ, ਉਹ ਡੰਪ ਦੇ ਨਾਲ ਕੀ ਨੁਕਸਾਨ ਨੇ? ਇੱਕ ਤੇ ਇਹ ਡੰਪ ਜਿਸ ਸਮੇਂ ਵੀ ਬਰਸਾਤ ਹੁੰਦੀ ਆ, ਉਹ ਬਹੁਤ ਜ਼ਿਆਦਾ ਇਹਦੇ ਵਿੱਚੋਂ ਫਾਉਲ ਸਮੈਲ ਆਉਂਦੀ ਆ ਔਰ ਆਲੇ ਦੁਆਲੇ ਜਿਹੜੇ ਆ ਰੈਜ਼ੀਡੈਂਟ, ਉਹਨਾਂ ਦਾ ਜੀਣਾ ਵੀ ਜਿਹੜਾ ਮੁਸ਼ਕਲ ਹੋ ਜਾਂਦਾ। ਬੱਚੇ ਜਿਹੜੇ ਸਕੂਲਾਂ ਕਾਲਜਾਂ ਵਿੱਚ ਪੜ੍ਹਦੇ, ਸੱਤ ਸੱਤ ਘੰਟੇ ਉੱਥੇ ਬੈਠਦੇ ਆ, ਉਹਨਾਂ ਉਹ ਉਹਨਾਂ ਵਾਸਤੇ ਵੀ ਜਿਹੜਾ ਹੈਗਾ ਪੜ੍ਹਾਈ ਕਰਨੀ ਬੜੀ ਮੁਸ਼ਕਲ ਹੋ ਜਾਂਦੀ ਆ। ਜਿਹੜੀ ਸੰਗਤ ਆਉਂਦੀ ਆ ਗੁਰਦੁਆਰਿਆਂ ਦੇ ਵਿੱਚ ਜਾਂ ਡਿਸਟ੍ਰਿਕਟ ਸ਼ਾਪਿੰਗ ਸੈਂਟਰ ਵੀ ਨਾਲ ਆ, ਉੱਥੇ ਟੂਰਿਸਟ ਵੀ ਆਉਂਦੇ ਆ, ਲੋਕ ਖਰੀਦਾ ਫਰੋਖਤ ਵੀ ਕਰਦੇ ਆ ਔਰ ਉਹਨਾਂ ਵਾਸਤੇ ਵੀ ਇਹ ਜਿਹੜੀ ਫਾਉਲ ਸਮੈਲ ਆ, ਉਹਨਾਂ ਵਾਸਤੇ ਵੀ ਬੜੀ ਮੁਸ਼ਕਲ ਕ੍ਰੀਏਟ ਕਰਦੀ ਆ। ਤੇ ਨਾਲ ਹੀ ਇਹ ਉੱਥੇ ਜਿਹੜਾ ਗਾਰਬੇਜ ਹੁੰਦਾ, ਉਹਨੂੰ ਬਰਨ ਵੀ ਕਰਦੇ ਆ। ਉਹਨਾਂ ਦੀ ਬਰਨਿੰਗ ਦੇ ਨਾਲ ਜਿਹੜੀਆਂ ਇੰਟੌਕਸੀਕੈਂਟ ਜਿਹੜੀਆਂ ਗੈਸਾਂ ਨੇ, ਉਹ ਸਾਡੇ ਏਅਰ ਨੂੰ ਪੋਲਿਊਟ ਕਰਦੀਆਂ ਨੇ ਔਰ ਇਹਦੇ ਨਾਲ ਕੀ ਹੁੰਦਾ ਹੈ ਕਿ ਕਈ ਵਾਰੀ ਜਿਹੜੀਆਂ ਸੜਕਾਂ ਜਿਹੜੀਆਂ ਉਹਨਾਂ ਤੇ ਡੈਂਸ ਸਮੋਗ ਜਿਹੜਾ ਉਹ ਸਾਡੀ ਟ੍ਰੈਫਿਕ ਵਿੱਚ ਵੀ ਵਿਘਨ ਪਾਉਂਦਾ ਔਰ ਐਕਸੀਡੈਂਟਾਂ ਦਾ ਵੀ ਇਹ ਘਰ ਬਣਦਾ। ਔਰ ਇਹਦੇ ਨਾਲ ਜਿਹੜੇ ਅਫੈਕਟਡ ਏਰੀਆ, ਉਹ ਅੰਮ੍ਰਿਤ ਆਨੰਦ ਪਾਰਕ, ਜਿੱਥੇ ਕਈ ਬਜ਼ੁਰਗ ਤੇ ਬੱਚੇ ਸੈਰ ਕਰਦੇ ਨੇ, ਉਹਨਾਂ ਦੀ ਸਿਹਤ, ਉਹਨਾਂ ਨੂੰ ਫੇਫੜਿਆਂ ਦੀਆਂ ਤੇ ਸਾਹ ਦੀਆਂ ਬਿਮਾਰੀਆਂ ਲੱਗਣ ਦਾ ਵੀ ਖਦਸ਼ਾ ਰਹਿੰਦਾ ਹੈ। ਇੱਥੇ ਚੂਹੇ, ਮੱਛਰ ਤੇ ਮੱਖੀਆਂ ਜਿਹੜੀਆਂ ਪੈਦਾ ਹੁੰਦੀਆਂ ਨੇ, ਜਿਹਦੇ ਨਾਲ ਸਾਹ ਦੀਆਂ ਬਿਮਾਰੀਆਂ, ਕੈਂਸਰ ਤੇ ਸਕਿਨ ਜਿਹੜੀਆਂ ਡਿਸੀਜ਼ ਜਿਹੜੀਆਂ ਉਹ ਵੀ ਜਿਹੜੀਆਂ ਉਹ ਅਸਰ ਕਰਦੀਆਂ ਨੇ। ਸੋ ਸਾਡੀ ਇਹ ਅਪੀਲ ਆ ਔਰ ਬੇਨਤੀ ਆ ਅਧਿਕਾਰੀਆਂ ਅੱਗੇ, ਗਵਰਨਮੈਂਟ ਅੱਗੇ ਕਿ ਜੋ ਵੀ ਉਹਨਾਂ ਨੂੰ ਡਾਇਰੈਕਸ਼ਨ ਦਿੱਤੀ ਆ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਵੱਲੋਂ, ਉਹਨਾਂ ਦੀ ਪਲੀਜ਼ ਇਨ ਬਿਨ ਪਾਲਣਾ ਕਰੋ ਔਰ ਇਹ ਜਿਹੜੀ ਇਲੀਗਲ ਡੰਪਿੰਗ ਆ, ਇਸ ਨੂੰ ਇੱਥੋਂ ਬੰਦ ਕੀਤਾ ਜਾਵੇ ਔਰ ਇਸ ਨੂੰ ਬਿਲਕੁਲ ਸਾਫ਼ ਸੁਥਰਾ ਕਰਕੇ ਤੇ ਇੱਥੇ ਫੁੱਲ ਬੂਟੇ ਲਗਾਏ ਜਾਣ। ਸੋ ਮੇਰੀ ਇਹੀ ਅਪੀਲ ਆ ਤੇ ਮੇਰੀ ਬੇਨਤੀ।
ਪ੍ਰਧਾਨ ਜੀ, ਇਹ ਡੰਪ ਬਣਨ ਦਾ ਕਾਰਨ ਕੀ ਹੈਗਾ? ਲੱਗਦਾ ਕਿ ਕੋਈ ਇਹਦੇ ਵਿੱਚ ਪ੍ਰੈਕਟੀਕਲ ਹੈਗਾ ਕਿ ਡੰਪ ਤਿਆਰ ਕੀਤਾ ਜਾਂਦਾ, ਕਿਉਂਕਿ ਤੁਸੀਂ ਕਰੋੜਾਂ ਰੁਪਏ ਖਰਚ ਕੇ ਪ੍ਰਾਪਰਟੀ ਬਣਾਈ ਆ, ਲੱਗਦਾ ਕਿ ਮਜਬੂਰ ਹੋ ਗਏ ਤੁਸੀਂ ਪ੍ਰਾਪਰਟੀ ਵੇਚਣ ਤੇ, ਕੋਠੀਆਂ ਵੇਚਣ ਤੇ ਆਪਣੀ?
ਇਹ ਬਿਲਕੁਲ ਤੁਹਾਡੀ ਗੱਲ ਸਹੀ ਆ ਕਿ ਸਾਡੇ ਬੜੀਆਂ ਕੋਠੀਆਂ ਵਿਕ ਵੀ ਗਈਆਂ ਨੇ, ਲੋਕ ਕੋਠੀਆਂ ਵੇਚਣ ਦੇ ਮਜਬੂਰ ਹੋ ਗਏ ਆ। ਇੱਥੇ ਇਲੀਗਲ ਡੰਪਿੰਗ ਬਿਲਕੁਲ ਲੀਗਲ ਹੈ ਹੀ ਨਹੀਂ। ਇਹ ਕੇਵਲ ਵਹੀਕਲ ਨੂੰ ਖੜਿਆ ਕਰਨ ਵਾਸਤੇ ਮਿਊਨਿਸਪਲ ਕਾਰਪੋਰੇਸ਼ਨ ਨੇ ਜਿਹੜੀ ਅਵਰਦਾ ਕੰਪਨੀ ਆ, ਉਹਨੂੰ ਜਗ੍ਹਾ ਦਿੱਤੀ ਸੀ, ਪਰੰਤੂ ਉਹ ਜਿਹੜੀਆਂ ਵਹੀਕਲ ਉੱਥੇ ਹੁਣ ਉਹ ਵਹੀਕਲ ਜਿਹੜੀਆਂ ਖਰਾਬ ਹੋ ਚੁੱਕੀਆਂ, ਉਹ ਵੀ ਮਰਕੀ ਉੱਥੇ ਖੜੀਆਂ ਨੇ ਤੇ ਪਲੱਸ ਡੰਪ ਦੀ ਵੀ ਉੱਥੇ ਜਿਹੜੀ ਹੈਗੀ ਆ ਉਹ ਉਹ ਸੁੱਟਦੇ ਰਹਿੰਦੇ ਆ।
ਲੱਗਦਾ ਕਿ ਜੇ ਤੁਹਾਡੀ ਕੋਈ ਨਹੀਂ ਸੁਣਵਾਈ ਹੋਈ ਤੇ ਅਗਲਾ ਐਕਸ਼ਨ ਕੀ ਹੋਵੇਗਾ?
ਵੇਖੋ ਜੀ, ਅਗਲਾ ਐਕਸ਼ਨ ਜਿਹੜਾ ਅਸੀਂ ਆ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਤੇ ਸਾਨੂੰ ਪੂਰਾ ਭਰੋਸਾ ਵੀ ਇਹਦੇ ਉੱਤੇ ਬਿਲਕੁਲ ਉਹ ਇਨ ਬਿਨ ਪਾਲਣਾ ਕਰਨਗੇ ਔਰ ਅਸੀਂ ਉਹਨਾਂ ਨੂੰ ਮਜਬੂਰ ਕਰਾਂਗੇ, ਉਹਨਾਂ ਕੋਲ, ਡੀਸੀ ਸਾਹਿਬ ਕੋਲ, ਕਾਰਪੋਰੇਸ਼ਨ ਕੋਲ, ਅੰਮ੍ਰਿਤਸਰ ਇੰਪਰੂਵਮੈਂਟ ਟਰਸਟ ਕੋਲ, ਉਹਨਾਂ ਨੂੰ ਕਵਾਂਗੇ ਵੀ ਆ ਜੋ ਫੈਸਲਾ ਹੋਇਆ ਇਹਨਾਂ ਦੀ ਇਨ ਬਿਨ ਪਾਲਣਾ ਕੀਤੀ ਜਾਵੇ। ਅਗਰ ਫਿਰ ਵੀ ਉਹਦਾ ਕੋਈ ਅਸਰ ਨਹੀਂ ਹੋਇਆ ਔਰ ਅਸੀਂ ਕੰਟੈਂਪਟ ਆਫ ਕੋਰਟ ਦੀ ਵੀ ਜਿਹੜੀ ਆ ਉਹ ਅਸੀਂ ਤਿਆਰੀ ਕਰ ਰਹੇ ਹਾਂ।
ਐਨਜੀਟੀ ਤੇ ਤੁਸੀਂ ਕਦੋਂ ਗਏ ਸੀ ਤੇ ਉਸ ਤੋਂ ਬਾਅਦ ਕੋਈ ਹਰਕਤ ਹੋਈ ਇੱਥੇ, ਕੋਈ ਅਧਿਕਾਰੀ ਆਏ?
ਅਸੀਂ ਐਨਜੀਟੀ ਉੱਤੇ ਛੇ ਨੌ ਪੱਚੀ ਨੂੰ ਜਿਹੜੀ ਹੈਗੀ ਆ ਪਟੀਸ਼ਨ ਤਿਆਰ ਕਰਨੀ ਸ਼ੁਰੂ ਕੀਤੀ ਸੀ ਔਰ ਬਾਈ ਦਸ ਪੱਚੀ ਨੂੰ ਜਿਹੜਾ ਹੈਗਾ ਅਸੀਂ ਉਹ ਫਾਈਲ ਕਰਤੀ ਸੀ ਔਰ ਬਾਈ ਦਸ ਪੱਚੀ ਤੋਂ ਬਾਅਦ ਅਸੀਂ ਦੇਖਿਆ ਵੀ ਉੱਥੇ ਕੁਝ ਇਹਨਾਂ ਨੇ ਜਿਹੜੀਆਂ ਹੈਗੀਆਂ ਉਹ ਡੰਪਿੰਗ ਰਿਮੂਵ ਕਰਨੀ ਸ਼ੁਰੂ ਕੀਤੀ ਸੀ, ਪਰੰਤੂ ਉਹ ਇੰਨੀ ਜ਼ਿਆਦਾ ਤਾਦਾਦ ਦੇ ਵਿੱਚ ਉਹ ਗੱਡੀਆਂ ਖਾਲੀ ਖਾਲੀ ਭਰ ਕੇ ਨਹੀਂ ਸੀ ਲੈ ਕੇ ਜਾਂਦੇ। ਇੰਨੀ ਪ੍ਰੋਗਰੈਸ ਹੋਈ, ਲੇਕਿਨ ਕੁਝ ਪ੍ਰੋਗਰੈਸ ਜ਼ਰੂਰ ਹੋਈ।
ਕੀ ਉਹਨਾਂ ਦੀ ਕੋਈ ਟੀਮ ਨੇ ਇੱਥੇ ਆ ਕੇ ਵਿਜ਼ਿਟ ਕੀਤਾ, ਕੁਝ ਦੇਖਿਆ ਕਿ ਇਹਦੇ ਨਾਲ ਕਿੰਨਾ ਨੁਕਸਾਨ ਹੋਇਆ?
ਉਹਨਾਂ ਦੀ ਟੀਮ ਜਿਹੜੀ ਆ ਆਪਣਾ ਇਹਨਾਂ ਦੀ ਜਿਹੜੀ ਲੋਕਲ ਆ, ਉੱਥੇ ਮੇਅਰ ਸਾਹਿਬ ਵੀ ਉੱਥੋਂ ਹੋ ਗਏ ਆ, ਅਵਰਦਾ ਕੰਪਨੀ ਦੇ ਜਿਹੜੇ ਮਾਲਕ ਸੀਗੇ ਉਹ ਵੀ ਉੱਥੋਂ ਹੋ ਕੇ ਆਏ ਸੀਗੇ, ਈਵਨ ਇੰਪਰੂਵਮੈਂਟ ਟਰਸਟ ਦੇ ਅਧਿਕਾਰੀ ਵੀ ਗਏ ਸੀਗੇ।
ਤਾਂ ਕੀ ਹੁਣ ਕੀ ਲੱਗਦਾ ਕਿ ਇੱਕ ਤੇਰਾਂ ਤਰੀਕ ਨੂੰ ਇੱਥੇ ਪ੍ਰੋਟੈਸਟ ਦਾ ਵੀ ਅਨਾਉਂਸ ਕੀਤਾ ਗਿਆ ਸੀ, ਕਿ ਉਸ ਪ੍ਰੋਟੈਸਟ ਨੂੰ ਕਿਵੇਂ ਦੇਖਦੇ ਹੋ?
ਬਿਲਕੁਲ ਜੀ, ਤੇਰਾਂ ਤਰੀਕ ਦਾ ਜਿਹੜਾ ਪ੍ਰੋਟੈਸਟ ਆ ਉਹ ਬਿਲਕੁਲ ਜਾਇਜ਼ ਆ ਬੰਦਿਆਂ ਦਾ, ਕਿਉਂਕਿ ਜਦੋਂ ਅਧਿਕਾਰੀਆਂ ਦੇ ਕੰਨ ਤੇ ਜੂੰ ਹੀ ਨਹੀਂ ਸਰਕਰੀ ਤੇ ਫਿਰ ਤੇ ਫਿਰ ਉਹਦੇ ਪਿੱਛੇ ਹੋਰ ਹੱਲ ਕੀ ਆ? ਔਰ ਇਹ ਸਿਰਫ ਸਰਕਾਰ ਦੇ ਕੰਨ ਖੋਲਣ ਵਾਸਤੇ ਆ, ਹੋਰ ਕੋਈ ਗੱਲ ਨਹੀਂ।
ਜੇ ਸਰਕਾਰ ਨਹੀਂ ਮੰਨਦੀ ਆਪਣੀ ਗੱਲ ਨੂੰ।
ਜਦੋਂ ਸੁਣਵਾਈ ਨਹੀਂ ਹੁੰਦੀ ਫਿਰ ਅਖੀਰਲਾ ਧਰਨਾ।
ਹਾਂ ਹਾਂ, ਇਹ ਆਖਰੀ ਹੱਲ ਹੀ ਹੈ।
ਜੋ ਨਵੇਂ ਡੀਸੀ ਆਏ ਜੋ ਅੰਮ੍ਰਿਤਸਰ ਤੇ, ਉਹਨਾਂ ਤੋਂ ਕੀ ਉਮੀਦਾਂ ਹੈਗੀਆਂ? ਕਿ ਲੱਗਦਾ ਕਿ ਤੁਹਾਡੀ ਆਵਾਜ਼ ਸੁਣਨਗੇ ਉਹ, ਇੱਥੇ ਕੋਈ ਕਾਰਵਾਈ ਹੋਈ?
ਵੇਖੋ ਜੀ, ਜਿਹੜੇ ਨਵੇਂ ਡੀਸੀ ਆਏ ਆ ਇਹਨਾਂ ਬਾਰੇ ਮੈਂ ਸੁਣਿਆ ਕਿ ਬਹੁਤ ਹੀ ਸੁਲਝੇ ਹੋਏ ਅਫਸਰ ਨੇ ਔਰ ਬਹੁਤ ਤਗੜੇ ਐਡਮਿਨਿਸਟ੍ਰੇਟਰ ਨੇ ਔਰ ਸਾਨੂੰ ਪੂਰੀ ਆਸ ਆ ਕਿ ਇਹ ਸਾਨੂੰ ਇਨਸਾਫ ਦਿਵਾਉਣਗੇ ਔਰ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੀ ਜਿਹੜੀ ਆ ਉਹ ਫੈਸਲੇ ਦੀ ਵੀ ਪੂਰੀ ਇਨ ਬਿਨ ਪਾਲਣਾ ਕਰਨਗੇ। ਔਰ ਇਹਦੀ ਅਗਲੀ ਤਰੀਕ ਜਿਹੜੀ ਆ ਉਹ ਵੀ ਹੈਗੀ ਆ।
ਛੇ ਫਰਵਰੀ, ਛੇ ਫਰਵਰੀ ਇਹਦੀ ਅਗਲੀ ਤਰੀਕ ਆ ਔਰ ਇਹਨਾਂ ਨੂੰ ਡਾਇਰੈਕਸ਼ਨ ਦਿੱਤੀ ਹੋਈ ਆ ਕਿ ਛੇ ਫਰਵਰੀ ਤੋਂ ਪਹਿਲਾਂ ਇਹ ਆਪਣਾ ਇੱਕ ਐਫੀਡੈਵਿਟ ਉੱਥੇ ਦਾਇਰ ਕਰਨ ਕਿ ਇਹਨਾਂ ਨੇ ਉੱਥੇ ਕੀ ਪ੍ਰੋਗਰੈਸ ਕੀਤੀ ਹੈ।
ਤੁਸੀਂ ਮਾਨਯੋਗ ਅਦਾਲਤ ਦਾ ਦਰਵਾਜ਼ਾ ਖੜਕਾਇਆ, ਕਿੰਨੀ ਕੁ ਆਸ ਉਮੀਦ ਹੈ ਅਦਾਲਤ ਤੋਂ, ਐਨਜੀਟੀ ਤੋਂ, ਕਿ ਤੁਹਾਨੂੰ ਇਨਸਾਫ ਜਿਹੜਾ ਉਹ ਮਿਲੇ?
ਵੇਖੋ ਜੀ, ਸਾਡੇ ਵਾਸਤੇ ਤਾਂ ਰਸਤਾ ਹੀ ਇੱਕੋ ਰਹਿ ਗਿਆ ਸੀ। ਸਾਨੂੰ ਉਹਦੇ ਤੇ ਪੂਰੀ ਆਸ ਆ ਵੀ ਇਹ ਹੁਣ ਸਾਨੂੰ ਪੂਰੀ ਆਸ ਆ ਵੀ ਇਹ ਜਿਹੜਾ ਇਲੀਗਲ ਡੰਪ ਇੱਥੋਂ ਰਿਮੂਵ ਹੋਏਗਾ।
ਅ, ਮੈਂ ਸ਼ਰਨਜੀਤ ਸਿੰਘ ਪੱਡਾ, ਸਰਕਾਰੀ ਵਕੀਲ ਰਿਟਾਇਰ ਹੋਇਆ। ਅੱਜ ਕੱਲ੍ਹ ਮੈਂ ਪ੍ਰਾਈਵੇਟ ਪ੍ਰੈਕਟਿਸ ਜਿਹੜੀ ਅੰਮ੍ਰਿਤਸਰ ਡਿਸਟ੍ਰਿਕਟ ਕੋਰਟ 'ਚ ਕਰਦਾ। ਮੇਰੀ ਰਿਹਾਇਸ਼ ਜਿਹੜੀ ਆ ਉਹ ਈ ਬਲਾਕ ਰਣਜੀਤ ਐਵਨਿਊ ਅੰਮ੍ਰਿਤਸਰ ਆ। ਸਾਡੇ E block, D block, C block, B block, A block ਤੇ ਜਿਹੜੇ ਸੈਕਟਰ ਫੋਰ ਤੇ ਸੈਕਟਰ ਥ੍ਰੀ ਰਣਜੀਤ ਐਵਨਿਊ ਦੇ ਸਾਡੇ ਨਿਵਾਸੀ ਆ, ਅਸੀਂ ਇੱਕ ਜੁਆਇੰਟ ਫੋਰਮ ਜਿਹੜੀ ਆ ਉਹ ਬਣਾਈ ਆਪਣੇ ਜਿਹੜੇ ਸਾਂਝੇ ਕੰਮਾਂ ਵਾਸਤੇ। ਇਹ ਸਾਡਾ ਜਿਹੜਾ ਡੰਪ ਦਾ ਮਸਲਾ ਸੀ, ਇਹਦੇ ਵਾਸਤੇ ਮੈਨੂੰ ਸਾਡੀ ਜਿਹੜੀ ਜੁਆਇੰਟ ਫੋਰਮ ਆ, ਇਹਨਾਂ ਨੇ ਆਪਣਾ ਕਾਨੂੰਨੀ ਸਲਾਹਕਾਰ ਥਾਪਿਆ ਤੇ ਮੈਂ ਆਪਣੇ ਜਿਹੜੇ ਐਡਵੋਕੇਟ ਨੇ ਸੋਢੀ ਸਾਹਿਬ, ਗ੍ਰੀਨ ਟ੍ਰਿਬਿਊਨਲ 'ਚੋਂ ਜਾਂਦੇ ਸੀ, ਉਹਨਾਂ ਨਾਲ ਸਲਾਹ ਕੀਤੀ। ਇਹ ਸਾਰੇ ਮੇਰੇ ਨਾਲ ਪ੍ਰਧਾਨ ਜੀ ਬੈਠੇ ਨੇ, ਬਾਕੀ ਵੀ ਅਹੁਦੇਦਾਰ ਬੈਠੇ ਨੇ, ਮੈਂ ਸਾਰਿਆਂ ਦਾ ਨਾਂ ਲਵਾਂ ਤੇ ਵਿੱਚੋਂ ਕੋਈ ਨਾਂ ਰਹਿ ਜਾਏਗਾ। ਉਹਨਾਂ ਨਾਲ ਸਲਾਹ ਕਰਨ ਤੋਂ ਬਾਅਦ ਜਿਹੜਾ ਉਹਨਾਂ ਦੇ ਮੁਤਾਬਕ ਅਸੀਂ ਉਹਨਾਂ ਨੂੰ ਸਾਰੇ ਜਿਹੜੇ ਆ ਉਹ ਕਾਗਜ਼ ਦਫ਼ਤਰਾਂ ਤੋਂ ਜਿਹੜੀਆਂ ਸਾਡੀਆਂ ਐਫਰਟ ਸੀਗੀਆਂ ਉਹ ਇਕੱਠੇ ਕਰਕੇ ਦਿੱਤੇ ਤੇ ਉਹਨਾਂ ਨੇ ਵੀ ਕਿਹਾ ਕਿ ਇਹ ਬਿਲਕੁਲ ਇਲੀਗਲ ਕੰਮ ਆ, ਜਿਹੜਾ ਕਿ ਸਾਨੂੰ ਇਲੀਗਲ ਲੱਗਦਾ ਸੀ, ਤੇ ਉਹਨਾਂ ਨੇ ਸਾਡੇ ਬਿਹਾਫ 'ਤੇ ਜਿਹੜੀ ਆ ਉਹ ਮੇਰੇ ਰਾਹੀਂ ਉੱਥੇ ਪਟੀਸ਼ਨ ਦਾਇਰ ਕੀਤੀ, ਜਿਹਦੀ ਹੁਣ ਅਗਲੀ ਤਰੀਕ ਛੇ ਦੋ ਪਈ ਆ। ਤੇ ਮੇਰੇ ਤੋਂ ਪਹਿਲਾਂ ਸਾਡੇ ਪ੍ਰਧਾਨ ਸੁੱਚੂ ਸਾਹਿਬ ਨੇ ਦੱਸ ਦਿੱਤਾ ਕਿ ਗ੍ਰੀਨ ਟ੍ਰਿਬਿਊਨਲ ਵੱਲੋਂ ਜਿਹੜਾ ਉਹ ਕੀ ਮਾਨਯੋਗ ਅਦਾਲਤ ਨੇ ਆਰਡਰ ਕੀਤੇ ਆ, ਉਹਦੇ ਮੁਤਾਬਕ ਜੇ ਕੋਈ ਨਹੀਂ ਕਾਰਵਾਈ ਹੋਏਗੀ ਤੇ ਮਹਿਕਮੇ ਦੇ ਜਿਹੜੇ ਅਧਿਕਾਰੀ ਨੇ ਉਹਨਾਂ 'ਤੇ ਕਾਨੂੰਨੀ ਕਾਰਵਾਈ ਕਰਨ ਦੀ ਅਸੀਂ ਜਿਹੜੀ ਆ ਉਹ ਅਦਾਲਤ 'ਚ ਫਿਰ ਅੱਗੋਂ ਅਪੀਲ ਕਰਾਂਗੇ। ਵੈਸੇ ਮੈਨੂੰ ਉਮੀਦ ਆ ਜਿਸ ਤਰ੍ਹਾਂ ਦਾ ਇਹ ਇਲੀਗਲ ਕੰਮ ਹੈਗਾ, ਇਹ ਅਧਿਕਾਰੀ ਆਪਣੇ ਆਪ ਹੀ ਕਰਨਾ ਬੰਦ ਕਰ ਦੇਣਗੇ ਤੇ ਸਾਨੂੰ ਜਿਹੜਾ ਇਲਾਕਾ ਨਿਵਾਸੀ ਆ ਸਾਨੂੰ ਇਹਦੇ ਤੋਂ ਰਾਹਤ ਮਿਲੇਗੀ।
ਇਹ ਡੰਪ ਤੋਂ ਇਲਾਵਾ ਹੋਰ?
ਇਹ ਕੋਈ ਸਾਡੇ ਇਸੇ ਤਰ੍ਹਾਂ ਦੀ ਜਿਹੜੀ ਗੰਦਗੀ ਹੋਰ ਬਲਾਕਾਂ 'ਚ ਵੀ ਹੈਗੀ ਆ, ਉਹ ਵੀ ਜਿਹੜੀ ਆ ਉਹ ਅਸੀਂ ਚੁਕਾਉਣ ਵਾਸਤੇ ਆਪਣੇ ਵੱਲੋਂ ਜਿਹੜੀ ਆ ਪੂਰੀ ਜ਼ੋਰ ਲਾਵਾਂਗੇ ਤੇ ਕਾਰਵਾਈ ਕਰਾਂਗੇ। ਜੇ ਨਾ ਕੋਈ ਸਾਡਾ ਕੰਮ ਹੋਇਆ ਤੇ ਇਸੇ ਤਰ੍ਹਾਂ ਅਸੀਂ ਕਾਨੂੰਨ ਦਾ ਸਹਾਰਾ ਲਵਾਂਗੇ। ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਕਿ ਪਹਿਲਾਂ ਸਾਡੇ ਈ ਬਲਾਕ 'ਚ ਇੱਕ ਕਮਿਊਨਿਟੀ ਸੈਂਟਰ ਦਾ ਪਲਾਟ ਸੀ, ਜਿਹੜਾ ਕਿ ਉਹ ਪਹਿਲੀ ਸਰਕਾਰ ਵੇਲੇ।
ਜਿਹੜਾ ਉਹ ਭਾਰਤੀ ਜਨਤਾ ਪਾਰਟੀ ਦੇ ਦਫ਼ਤਰ ਵਾਸਤੇ ਇਹਨਾਂ ਨੇ ਜਿਹੜਾ ਉਹਦੀ ਕਰ ਦਿੱਤੀ ਸੀ ਮਨਜ਼ੂਰੀ, ਅਤੇ ਉਹ ਸਾਨੂੰ ਪਤਾ ਲੱਗਣ 'ਤੇ ਅਸੀਂ ਸਾਰੇ ਇਲਾਕਾ ਨਿਵਾਸੀਆਂ ਨੇ ਇਕੱਠੇ ਹੋ ਕੇ ਉਦੋਂ ਵੀ ਮੇਰੇ ਰਾਹੀਂ ਇਹ ਜਿਹੜੀ ਆ ਮਾਨਯੋਗ ਹਾਈ ਕੋਰਟ ਪੰਜਾਬ ਐਂਡ ਹਰਿਆਣਾ 'ਚ ਇੱਕ ਪਟੀਸ਼ਨ ਦਾਇਰ ਕੀਤੀ ਸੀ ਅਤੇ ਅਸੀਂ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਦੇ ਦਫ਼ਤਰ ਨੂੰ ਜਗ੍ਹਾ ਅਲਾਟ ਹੋਈ ਸੀ ਸਾਡੀ ਕਮਿਊਨਿਟੀ ਸੈਂਟਰ ਵਾਲੀ, ਉਹਦੇ 'ਚ ਅਸੀਂ ਸਟੇਅ ਲਿਆ ਸੀ ਅਤੇ ਫਿਰ ਉਹ ਅਲਾਟਮੈਂਟ ਜਿਹੜੀ ਆ ਕੈਂਸਲ ਹੋਈ ਸੀ, ਜਿਹਦਾ ਕਿ ਇਸ ਵੇਲੇ ਉੱਥੇ ਕਮਿਊਨਿਟੀ ਸੈਂਟਰ ਬਣਿਆ ਅਤੇ ਅੱਗੋਂ ਜਿਹੜਾ ਉਹ ਚਾਲੂ ਹਾਲਤ 'ਚ ਆ।